ਮੇਰਾ ਨਾਂ ਜੀ ਰਾਜਕੁਮਾਰ ਰਾਜੂ।
ਤੇ ਜਿਹੜੇ ਜਿਨ੍ਹਾਂ ਦਾ ਕਤਲ ਹੋਇਆ, ਕੀ ਲੱਗਦੇ ਤੁਹਾਡੇ?
ਮੇਰੇ ਸਿਸਟਰ ਰੇਲ।
ਕੀ ਕਹਿਣਾ ਹੈਗਾ, ਕਿਸ ਤਰ੍ਹਾਂ ਕੀ ਗੱਲਬਾਤ ਹੋਈ?
ਇਹ ਆਮ ਰੂਟੀਨ 'ਚ ਘਰ ਇਕੱਲੇ ਹੀ ਹੁੰਦੇ ਸੀਗੇ ਤੇ ਜੀਜਾ ਜੀ ਮਤਲਬ ਕਿ ਆਪਣੇ ਬਾਹਰ ਹੀ ਡਲਹੌਜ਼ੀ ਰੋਡ ਤੇ ਕੰਮ ਕੁਮ ਕਰਦੇ ਸੀਗੇ, ਗੱਡੀਆਂ ਦੇ ਸੇਲ ਪਰਚੇਜ ਦਾ। ਤੇ ਤਿੰਨ ਕੁ ਵਜੇ ਨਾਲ ਘਰ ਆਏ ਨੇ ਤੇ ਅੱਗੇ ਦੇਖਿਆ ਤੇ ਉਹ ਮਤਲਬ ਕਹਿਣ ਦਾ ਕਿ ਡੈੱਡ ਹੋਏ ਪਏ। ਤੇ ਉਹ ਜਦੋਂ ਦੇਖਿਆ ਫਿਰ ਉਹਨਾਂ ਦੇ ਮਤਲਬ ਕਿ ਦੋ ਹੱਥਾਂ ਦੀਆਂ ਚੂੜੀਆਂ ਵੀ ਨਹੀਂ ਸੀਗੀਆਂ ਤੇ ਦੋ ਬਾਲੀਆਂ ਵੀ ਮਤਲਬ ਕਿ ਕੰਨਾਂ 'ਚੋਂ ਲਾਹੀ ਦੀਆਂ ਸੀ ਤੇ ਨਾਲੇ ਬੈੱਡ 'ਚੋਂ ਸਾਢੇ ਚਾਰ ਲੱਖ ਰੁਪਈਆ ਮਤਲਬ ਕਹਿਣ ਦਾ ਕਿ ਗਾਇਬ ਪਾਇਆ ਗਿਆ, ਮਤਲਬ ਕਿ ਸਾਢੇ ਚਾਰ ਲੱਖ ਰੁਪਈਆ ਵੀ ਲੈ ਗਿਆ ਕੋਈ।
ਕੋਈ ਪਤਾ ਚੱਲਿਆ ਕੌਣ ਸੀ?
ਕੋਈ ਅਜੇ ਤੱਕ ਕੋਈ ਪਤਾ ਨਹੀਂ।
ਪੁਲਿਸ ਨੂੰ ਕੰਪਲੇਂਟ ਹੋਈ ਹੈ?
ਹਾਂ, ਪੁਲਿਸ ਕੰਪਲੇਂਟ ਕਰਤੀ ਹੈ, ਪੁਲਿਸ ਆ ਰਹੀ ਹੈ, ਪੁਲਿਸ ਆਪਣੀ ਮਤਲਬ ਕਿ ਕਾਰਵਾਈ ਕਰ ਰਹੀ ਹੈ। ਅੱਗੇ ਦੇਖੋ ਤੁਸੀਂ, ਮਤਲਬ ਕਿ ਮੀਡੀਆ ਦੇ ਵੀ ਪੂਰਾ ਹੱਥ ਹੁੰਦਾ, ਮਤਲਬ ਕਹਿਣ ਦਾ ਕਿ ਮੀਡੀਆ ਪੂਰਾ ਸਹਿਯੋਗ ਕਰੇ ਤੇ ਮਤਲਬ ਕਹਿਣ ਦਾ ਕਿ ਜੋ ਵੀ ਹੈ ਸਾਹਮਣੇ ਆਉਣਾ ਚਾਹੀਦਾ। ਸਾਡੇ ਤੇ ਇਹੋ ਹੀ ਹੈ, ਤੁਹਾਡੇ ਅੱਗੇ ਗੁਜ਼ਾਰਿਸ਼ ਹੈਗੀ ਹੈ ਕਿ ਤੁਸੀਂ ਮਤਲਬ ਕਿ ਆਪਣੇ ਜੀ ਜਾਨ ਨਾਲ ਦੇਖੋ, ਮਤਲਬ ਕਿ ਮੁਜਰਮ ਜ਼ਰੂਰ ਫੜਿਆ ਜਾਣਾ ਚਾਹੀਦਾ।
ਕਿੰਨੇ ਕੁ ਲੱਗਦੇ ਮੁਜਰਮ, ਕਿੰਨੇ ਕੁ ਹੋ ਸਕਦਾ ਵੈਸੇ?
ਹਾਂਜੀ।
ਮੁਜਰਮ ਕਿੰਨੇ ਕੁ ਹੋ ਸਕਦੇ, ਬੰਦੇ ਕਿੰਨੇ ਕੁ ਗਏ ਹੋਣੇ ਅੰਦਰ?
ਹੋ ਸਕਦਾ ਇੱਕ ਜਾਂ ਦੋ ਵੱਧ ਤੋਂ ਵੱਧ, ਕਿਉਂਕਿ ਸਿਸਟਰ ਮੇਰੇ ਫਿਜ਼ੀਕਲੀ ਵੈਸੇ ਵੀ ਬੜੇ ਵੀਕ ਸੀਗੇ ਤੇ ਉਹ ਤੇ ਇੱਕ ਸਿੰਗਲ ਮਤਲਬ ਕਿ ਆਮ ਪਰਸਨ ਦੇ ਵਾਸਤੇ ਵੀ ਮਤਲਬ ਕਿ ਬੜੇ ਕਮਜ਼ੋਰ ਸੀਗੇ।
ਜਿਹੜਾ ਇਹਨਾਂ ਦਾ ਕਤਲ ਹੋਇਆ, ਕੋਈ ਹਥਿਆਰ ਵਗੈਰਾ ਵਰਤਿਆ ਗਿਆ ਜਾਂ ਕਿਸ ਤਰ੍ਹਾਂ ਹੋਇਆ?
ਨਹੀਂ, ਹਥਿਆਰ ਦਾ ਅਜੇ ਤੱਕ ਕੋਈ ਨਹੀਂ, ਮਤਲਬ ਕਿ ਪ੍ਰੂਫ ਤਾਂ ਕੋਈ ਨਹੀਂ ਹੋਇਆ ਤੇ ਹੁਣ ਜਿਹੜੇ ਪੋਸਟਮਾਰਟਮ ਹੋਏਗਾ, ਪੁਲਿਸ ਕਰਾਏਗੀ ਤੇ ਉਹਦੇ ਤੋਂ ਜੋ ਵੀ ਹੋਏਗਾ ਪੋਸਟਮਾਰਟਮ ਤੋਂ ਕੁਛ ਨਾ ਕੁਛ ਸਾਹਮਣੇ ਆਊਗਾ।
ਕੋਈ ਸਰੀਰ ਤੇ ਬਲੱਡ ਵਗੈਰਾ ਕਿਸ ਤਰ੍ਹਾਂ ਕੋਈ?
ਅਜੇ ਕੁਛ ਨਹੀਂ ਮਤਲਬ ਕਿ ਪ੍ਰੋਪਰ ਹੁਣ ਜਿਹੜੇ ਬਲੱਡ ਤੇ ਨਹੀਂ, ਮਤਲਬ ਕਹਿਣ ਦਾ ਬਲੀਡਿੰਗ ਤੇ ਨਹੀਂ ਕਿਤੇ ਵੀ ਹੋਈ ਦੀ ਤੇ ਮਤਲਬ ਕਿ ਬਾਕੀ ਜਿਹੜੇ ਪੋਸਟਮਾਰਟਮ ਹੋਏਗਾ ਤੇ ਜੋ ਕੁਛ ਵੀ ਹੈ ਸੱਚਾਈ ਸਾਹਮਣੇ ਆਏਗੀ।
ਚੋਰੀ ਕੀ ਹੋਇਆ ਸਰ? ਚੋਰੀ ਕੀ ਕੀ ਹੋਇਆ?
ਹਾਂਜੀ।
ਚੋਰੀ ਹੋਇਆ ਕੁਛ?
ਹਾਂ ਹਾਂ, ਉਹੀ ਮਤਲਬ ਕਹਿਣ ਦਾ ਕਿ ਦੋ ਹੱਥ 'ਚੋਂ ਮਤਲਬ ਕਿ ਚੂੜੀਆਂ ਲੈ ਗਏ, ਦੋ ਕੰਨਾਂ 'ਚੋਂ ਬਾਲੀਆਂ ਲੈ ਗਏ ਤੇ ਸਾਢੇ ਚਾਰ ਲੱਖ ਰੁਪਏ ਨਗਦ ਲੈ ਗਏ ਬੈੱਡ 'ਚੋਂ ਕੱਢ ਕੇ।
ਮਾਮਲੇ ਦਾ ਤੇ ਮੈਂ ਇਹਦੀ ਛਾਨਬੀਨ ਚ ਨਹੀਂ ਹੈ, ਮੈਨੂੰ ਵੀ ਪਤਾ ਲੱਗਾ, ਮੇਰੇ ਕਜ਼ਨ ਹੈ, ਮੈਨੂੰ ਵੀ ਹੁਣੇ ਟੈਲੀਫੋਨ ਗਿਆ ਤੇ ਵੀ ਇੱਦਾਂ ਦਾ ਉਹਨਾਂ ਦੇ ਨਾਲ ਮਿਸ ਹੈਪਨਿੰਗ ਹੋਈ ਹੈ। ਅਸੀਂ ਮੌਕੇ ਤੇ ਆਏ ਹਾਂ ਤੇ ਪਤਾ ਲੱਗਾ ਭਈ ਇਹ ਤਾਂ ਕਤਲ ਦਾ ਮਾਮਲਾ ਹੈ। ਉਹਨਾਂ ਦੇ ਘਰੋਂ ਪੈਸੇ ਦਾ ਵੀ ਉਹਨਾਂ ਦੀ ਦਰਾਜ ਚੋਂ ਕੱਢ ਕੇ, ਬੈੱਡ ਚੋਂ ਕੱਢ ਕੇ ਲੈ ਕੇ ਗਏ ਆ। ਉਹਨਾਂ ਉਹਨਾਂ ਦੀਆਂ ਵਾਲੀਆਂ ਵੀ ਤੋੜ ਕੇ, ਝਪਟ ਕੇ, ਵੰਗਾਂ ਵੀ ਨਾਲ ਲੈ ਕੇ ਗਏ ਆ ਦਿਨ ਦਿਹਾੜੇ।
ਜੀ, ਕਿੰਨੇ ਭਾਈਵਾਲ ਸੀਗੇ ਇਹ?
ਭਾਈਵਾਲ ਮਤਲਬ?
ਜਿਨ੍ਹਾਂ ਦੀ ਜ਼ਮੀਨ ਵੀ ਜੀ, ਕਿੰਨੇ ਭਾਈਵਾਲ ਸੀਗੇ ਇਹ ਜਿਨ੍ਹਾਂ ਦੇ ਹਿੱਸੇ ਜ਼ਮੀਨ ਆਈ ਸੀ?
ਜ਼ਮੀਨ ਚਾਰ ਪੰਜ ਭਾਈਵਾਲ ਨੇ, ਪੰਜ ਬੱਚੇ ਨੇ ਮਾਮੇ ਦੇ, ਪੰਜ ਬੱਚੇ ਨੇ, ਪੰਜੇ ਹੀ ਭਾਈਵਾਲ ਨੇ।
ਉਹ ਫੈਮਿਲੀ ਡਿਸਪਿਊਟ ਕਰੇ, ਫੈਮਿਲੀ ਦੇ ਕਿਸੇ ਮੈਂਬਰ ਤੇ ਕੋਈ ਸ਼ੱਕ ਕਿਸੇ ਤੇ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਹੋਵੇ?
ਨਹੀਂ ਨਹੀਂ, ਕੋਈ ਫੈਮਿਲੀ ਦੇ ਨੋ ਨੋ ਨੋ, ਕੋਈ ਫੈਮਿਲੀ ਦਾ ਕੋਈ ਡਿਸਪਿਊਟ ਨਹੀਂ ਹੈ।
ਤੇ ਕਿ- ਕਿੰਨੇ ਵਜੇ ਪਤਾ ਲੱਗਿਆ ਕਿ ਸਾਰੀ ਵਾਰਦਾਤ ਘਟੀ?
ਬੜੀ ਐਮੀਕੇਬਲੀ ਇਹ ਸਾਰਿਆਂ ਦੀ ਇਹਨਾਂ ਦੀ ਵੰਡ ਹੋਈ ਹੈ, ਜਿਹਦੇ ਜਿਹਦਾ ਜਿੰਨਾ ਜਿੰਨਾ ਹਿੱਸਾ ਬਣਦਾ ਸੀ ਉਹਦੇ ਨਾਂ ਹੀ ਕੀਤਾ ਗਿਆ। ਨਹੀਂ, ਕੋਈ ਰੰਜਿਸ਼ਬਾਜੀ ਇਹ ਤੇ ਸਧਾਰਨ ਵਿਅਕਤੀ ਨੇ ਕਰਨ।
ਕਿੰਨੇ ਕਿੰਨੇ ਵਜੇ ਸਰ ਪਤਾ ਲੱਗਿਆ, ਕਿਵੇਂ ਪਤਾ ਲੱਗਿਆ ਕਿ ਇਹ ਵਾਰਦਾਤ ਹੋਈ ਇਸ ਘਰ ਦੇ ਵਿੱਚ?
ਤੇ ਮੈਨੂੰ ਤੇ ਉਹਨਾਂ ਦਾ ਪਤਾ ਲੱਗਾ ਜਦੋਂ ਟੈਲੀਫੋਨ ਆਇਆ ਉੱਥੋਂ ਵੀ ਉਹ, ਅ, ਉਹਨਾਂ ਦੇ ਹਸਬੈਂਡ ਤਿੰਨ ਵਜੇ ਘਰ ਆਏ ਆ ਤੇ ਉਹਨਾਂ ਨੂੰ ਪਤਾ ਲੱਗਾ ਵੀ ਉਹ ਤੇ ਇੱਦਾਂ ਦਾ ਉਹਨਾਂ ਆਵਾਜ਼ਾਂ ਮਾਰੀਆਂ ਨੇ ਤੇ ਲਿਖਿਆ ਦੇਖਿਆ ਕੋਈ ਰਿਸਪੌਂਸ ਨਹੀਂ ਹੈ।
ਜੀ।
ਉਹਨਾਂ ਨੇ ਆਪਣੇ ਆਂਢ ਗੁਆਂਢ ਵੀ ਬੁਲਾਇਆ, ਸੂਚਿਤ ਕੀਤਾ ਤੇ ਉਹਨਾਂ ਦੀ ਡੈਥ ਹੋ ਚੁੱਕੀ।
ਇਹ ਕਤਲ ਲੱਗਦਾ ਜੀ ਹੋਇਆ?
ਬਿਲਕੁਲ ਯਕੀਨਨ ਭਈ ਇਹਦੀ ਛਾਨਬੀਨ ਪੋਸਟਮਾਰਟਮ ਕਰਕੇ ਜਾਂ ਕਰਕੇ ਜਾਂ ਤਫਤੀਸ਼ ਕਰਕੇ ਜਾਂ ਕੈਮਰਾ ਸੀਸੀਟੀਵੀ ਕੈਮਰਾ ਦੇਖਣ ਔਰ ਜੋ ਵੀ ਦੋਸ਼ੀ ਉਹਨੂੰ ਸਜ਼ਾ ਦੇਣ।
ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ ਕਤਲ ਹੋਇਆ। ਅਜੇ ਤੇ ਪਹੁੰਚੇ ਆ ਮੌਕੇ ਤੇ ਔਰ ਜੋ ਇਨਫੋਰਮੇਸ਼ਨ ਮਿਲੀ ਹੈ ਉਹ 'ਚ ਸਸਪੀਸ਼ਨ ਤੇ ਇਹੀ ਹੈ ਵੀ ਕੋਈ ਨਾ ਕੋਈ ਘਰ 'ਚ ਐਂਟਰ ਹੋਈ ਹੈ ਔਰ ਇਹਦੀ ਮੌਤ ਕੀ ਹੋਈ ਹੈ ਕਿ ਇੱਕ ਸਟੋਰੀ ਹੈ ਵੀ ਇਹ ਜਿਹੜਾ ਕੋਈ ਡਾਊਟਫੁਲ ਹੈ ਵੀ ਕਿੱਦਾਂ ਹੋਈ, ਸੱਟ ਮਾਰੀ ਹੈ, ਕੀ ਹੋਇਆ, ਪੋਸਟਮਾਰਟਮ ਤੋਂ ਪਤਾ ਲੱਗੇਗਾ। ਬਟ ਹਾਲਾਤ ਜਿਹੜੇ ਆ ਉਹ ਸਸਪੀਸ਼ੀਅਸ ਆ, ਉਹਦੀ ਇਨਵੈਸਟੀਗੇਸ਼ਨ ਆਪਾਂ ਸ਼ੁਰੂ ਕਰਤੀ ਹੈ।
ਨੁਕਸਾਨ ਕੀ ਹੋਇਆ ਸਰ?
ਸਰ, ਕੀ ਕੀ ਲੈ ਗਏ ਜੀ?
ਨੁਕਸਾਨ ਉਹਨਾਂ ਦੇ ਕਹਿਣ ਤੇ ਵਰਡਿਕਟ ਹੈ, ਉਹਨਾਂ ਦੇ ਜੋ ਵਰਡਸ ਨੇ ਵੀ ਸਾਡੇ ਕੁਝ ਪੈਸੇ ਸੀ, ਸਾਢੇ ਕੁ ਚਾਰ ਲੱਖ ਰੁਪਈਆ ਪਿੱਛੇ ਜੀ ਆਪਾਂ ਰਜਿਸਟਰੀ ਕਰ- ਕੀਤੀ ਸੀ, ਉਹਦੇ ਪੈਸੇ ਆਏ ਸੀ ਕੁਝ ਤੇ ਉਹ 'ਚ ਕੁਝ ਪਏ ਹੋਏ ਸੀ। ਔਰ ਹਾਂਜੀ, ਉਹਨਾਂ ਦੇ ਮੁਤਾਬਕ ਉਹਨਾਂ ਦੇ ਕੰਨ ਦੇ ਵਿੱਚ ਜਿਹੜੇ ਕਾਂਟੇ ਸੀ ਤੇ ਹੱਥ 'ਚ ਕੜੇ ਸੀ ਜਿਹੜਾ ਉਹਨਾਂ ਕਦੇ ਨਹੀਂ ਖੋਲ੍ਹੇ, ਉਹ ਵੀ ਗਾਇਬ ਹੈ।
ਕੋਈ ਜੇਵਰਾਤ ਵੀ ਲੈ ਗਏ ਜੀ? ਜੇਵਰਾਤ ਵਗੈਰਾ?
ਸਰ, ਕੋਈ ਸੀਸੀਟੀਵੀ ਫੁਟੇਜ ਆਈ ਹੋਈ?
ਅਹ ਨਹੀਂ, ਅਜੇ ਕੋਈ ਫੁਟੇਜ ਲਾਗੇ ਛਾਗੇ ਤੇ ਕੋਈ ਮਿਲ ਨਹੀਂ ਰਹੀ। ਜਿਹੜੀ ਇੱਕ ਅਵੇਲੇਬਲ ਹੈ ਉਹਦੇ 'ਚ ਕੋਈ ਇੱਦਾਂ ਦਾ ਕੋਈ ਰਿਕਾਰਡ ਨਹੀਂ ਆ ਰਿਹਾ। ਬਟ ਅਸੀਂ ਹੁਣ ਪਹੁੰਚੇ ਹਾਂ, ਇਸ ਟਾਈਮ ਲੱਗੇਗਾ, ਆਪਾਂ ਟੀਮਾਂ ਬਣਾ ਕੇ ਸਾਰਾ ਸਰਚ ਕਰਨ ਲੱਗੇ ਹਾਂ।
ਤੇ ਸਰ, ਘਰ 'ਚ ਕਿੰਨੇ ਕੁ ਜਾਣੇ ਰਹਿੰਦੇ ਸੀਗੇ
ਘਰ 'ਚ ਮੀਆਂ ਬੀਵੀ ਸੀ, ਅਹ ਇੱਕ ਆਪੇ ਤੇ ਉਹ ਜਿਹੜਾ ਜਗਦੀਸ਼ ਰਾਜ ਜੀ ਨੇ ਉਹਨਾਂ ਦੇ ਹਸਬੈਂਡ, ਉਹ ਸੇਲ ਪਰਚੇਜ ਦਾ ਕੰਮ ਕਰਦੇ ਆ, ਮੋਟਰਸਾਈਕਲ ਵਗੈਰਾ।
ਇਨੀਸ਼ੀਅਲ ਸਟੇਜ ਤੇ ਕੀ ਲੱਗਦਾ ਸਰ?
ਕੈਸ਼ ਸਰ ਕਿੰਨਾ ਗਿਆ ਜੀ?
ਅਪਰੋਕਸੀਮੇਟਲੀ ਉਹਨਾਂ ਮੁਤਾਬਕ ਸਾਢੇ ਕੁ ਚਾਰ ਲੱਖ ਰੁਪਈਆ ਹੈ।
ਸਰ, ਮਹਿਲਾ ਦੀ ਉਮਰ ਕਿੰਨੀ ਕੁ?
ਪਰ
ਇਨੀਸ਼
ਮਹਿਲਾ ਦੀ।
ਮਹਿਲਾ ਦੀ ਉਮਰ ਕੋਈ ਸੱਠ ਕਰੀਬ ਹੈ।
ਪਰਿਵਾਰ ਨਾਲ ਗੱਲ ਹੋਈ ਤੁਹਾਡੀ, ਕੁਛ ਦੱਸਿਆ ਉਹਨਾਂ ਨੇ ਕਿੰਨੇ ਸਮੇਂ ਦਾ ਵਾਕਿਆ ਹੈਗਾ ਜਾਂ ਕਦੋਂ ਉਹਨਾਂ ਨੂੰ ਪਤਾ ਲੱਗਿਆ ਸਾਰੀ ਘਟਨਾ?
ਨਹੀਂ, ਉਹਨਾਂ ਨੂੰ ਪਤਾ ਲੱਗਾ ਵੀ ਉਹ ਮੈਂ ਪਹਿਲਾਂ ਫੋਨ ਕਰ ਰਿਹਾ, ਫੋਨ ਨਹੀਂ ਚੱਕ ਰਹੀ। ਉਹ ਖਾਣਾ ਖਾਣ ਤਿੰਨ ਵਜੇ ਆਉਂਦਾ ਹੈ। ਸੋ ਕਹਿੰਦਾ ਮੈਂ ਪਹਿਲਾਂ ਕਾਲ ਕਰਦਾ ਹੁੰਦਾ ਵੀ ਖਾਣਾ ਬਣ ਗਿਆ, ਬਟ ਉਹ ਕਹਿੰਦਾ ਵੀ ਜਦੋਂ ਫੋਨ ਨਹੀਂ ਚੁੱਕਿਆ ਮੈਂ ਸੋਚਿਆ ਵੀ ਸ਼ਾਇਦ ਕਿਤੇ ਸੌਂ ਗਈ ਹੋਏਗੀ ਜਾਂ ਨਹੀਂ ਚੱਕ ਰਹੀ ਹੋਣੀ। ਸੋ ਤਿੰਨ ਵਜੇ ਆਇਆ, ਉਦੋਂ ਮੈਂ ਦੇਖਿਆ।
ਇਨੀਸ਼ੀਅਲ ਸਟੇਜ ਤੇ ਸਰ ਐਪੀਸੋਡ ਕੀ ਲੱਗਦਾ ਹੈ?
ਨਹੀਂ, ਐਪੀਸੋਡ ਤੇ ਕੁਛ ਨਾ ਕੁਛ ਤੇ ਹੋਇਆ ਹੀ ਹੈ, ਇਹ ਨਹੀਂ ਹੈ ਕਹਿ ਸਕਦੇ ਵੀ it's natural, something unnatural is there.
ਠੀਕ
ਸੋ ਉਹਦੀ ਇਨਵੈਸਟੀਗੇਸ਼ਨ ਕਰਦੇ ਆ, ਪ੍ਰੋਪਰ ਇਨਵੈਸਟੀਗੇਸ਼ਨ ਕਰਨ ਤੋਂ ਫਿਰ ਤੁਹਾਨੂੰ ਜੋ ਸਾਨੂੰ ਕੁਝ ਕੋਈ ਇਨਫੋਰਮੇਸ਼ਨ ਮਿਲੇਗੀ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ।
ਸਰ, ਸਰੀਰ ਦੇ ਉੱਤੇ ਕੋਈ ਹਥਿਆਰ ਦੇ ਕੋਈ ਨਿਸ਼ਾਨ ਹੈਗੇ ਨੇ?
ਨੋ, ਨਥਿੰਗ। ਕੰਨ 'ਚ ਜਿਹੜਾ ਥੋੜ੍ਹਾ ਜਿਹਾ ਇੱਥੇ ਅਹ, ਹੈ ਥੋੜ੍ਹਾ ਜਿਹਾ ਬਲੱਡ, ਅਦਰਵਾਇਜ਼ ਬਾਡੀ 'ਤੇ ਕੁਛ ਫਿਲਹਾਲ ਕੋਈ ਨਿਸ਼ਾਨ ਨਹੀਂ ਮਿਲ ਰਿਹਾ।
ਠੀਕ ਠੀਕ ਹੈ।
ਜੀ।